ਤੇ ਲੁਧਿਆਣਾ ਪਹੁੰਚੇ ਪੰਜਾਬ ਬੀਜੇਪੀ ਪ੍ਰਧਾਨ ਸ਼ਵੇਤ ਮਲਿਕ ਨੇ ਕਾਂਗਰਸ ਸਰਕਾਰ ਤੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਹੈ ਕਿ ਵੋਟਰ ਕਾਂਗਰਸ ਨੂੰ ਆਉਂਦੀਆਂ ਚੋਣਾਂ ਦੇ ਵਿੱਚ ਸਬਕ ਸਿਖਾਉਣਗੇ, ਕਿਉਂਕਿ ਕੋਈ ਵਾਅਦਾ ਸੂਬੇ ਦੀ ਕਾਂਗਰਸ ਸਰਕਾਰ ਨੇ ਪੂਰਾ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਦੇ ਉੱਤੇ ਅਕਾਲੀ ਬੀਜੇਪੀ ਗੱਠਜੋੜ ਜਿੱਤ ਹਾਸਲ ਕਰੇਗਾ।
ਮਹੱਤਵਪੂਰਨ ਲਮਹਾ ਹੈ ਚੁਣਾਵ ਦਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਝੂਠ ਬੋਲ ਕੇ ਆਪਣਾ ਢਕੋਸਲਾ ਪੱਤਰ ਜਿਹੜਾ ਜਾਰੀ ਕੀਤਾ ਸੀ ਇਹਨਾਂ ਨੇ, ਮੈਨੀਫੈਸਟੋ ਝੂਠਾ, ਉਹਦੇ ਨਾਲ ਪੰਜਾਬ ਦੇ ਭਵਿੱਖ ਤੇ ਤਾਲਾ ਬਣ ਕੇ ਲੱਗ ਗਏ ਨੇ। ਔਰ ਹੁਣ ਮੌਕਾ ਮਿਲਿਆ ਹੈ ਪੰਜਾਬ ਦੇ ਵੋਟਰਾਂ ਨੂੰ ਕਿ ਉਹ ਆਪਣੇ ਵੋਟ ਦੇ ਮਾਧਿਅਮ ਨਾਲ ਕੈਪਟਨ ਅਮਰਿੰਦਰ ਰੂਪੀ ਤਾਲਾ ਜਿਹੜਾ ਹੈ ਉਹ ਖੋਲ ਕੇ ਪੰਜਾਬ ਨੂੰ ਕਾਂਗਰਸ ਦੇ ਖੂਨੀ ਪੰਜੇ ਤੋਂ ਆਜ਼ਾਦ ਕਰਵਾਉਣ, ਕਿਉਂਕਿ ਇਹ ਕਾਂਗਰਸ ਹੈ ਜਿਹਨੇ ਕਿ ਪੰਜਾਬ ਦੇ ਵਿੱਚ ਹਰ ਚੀਜ਼ ਬੰਦ ਕਰਤੀ ਹੈ। ਅੱਜ 2 ਸਾਲ ਤੋਂ ਪੰਜਾਬ ਦਾ ਵਿਕਾਸ ਬੰਦ ਹੈ, ਅੱਜ ਬੁਢਾਪਾ ਪੈਨਸ਼ਨ ਬੰਦ ਹੈ, ਵਿਧਵਾ ਪੈਨਸ਼ਨ ਬੰਦ ਹੈ, ਸ਼ਗਨ ਸਕੀਮ ਬੰਦ ਹੈ। ਆਟਾ ਦਾਲ ਸਕੀਮ ਵਿੱਚ ਇਹਨਾਂ ਨੇ ਕਿਹਾ ਸੀ ਅਸੀਂ ਚਾਹ ਪੱਤੀ ਤੇ ਚੀਨੀ ਦੇਵਾਂਗੇ, ਆਟਾ ਦਾਲ ਸਕੀਮ ਬੰਦ ਹੈ। ਅੱਜ ਇਹਨਾਂ ਨੇ ਲਗਭਗ 800 ਸਕੂਲ ਬੰਦ ਕਰਤੇ ਨੇ, 750 ਡਿਸਪੈਂਸਰੀਆਂ ਬੰਦ ਕਰਤੀਆਂ, 1933 ਜਨ ਔਸ਼ਧੀ ਕੇਂਦਰ ਜਿਹੜੇ ਨੇ ਉਹ ਬੰਦ ਕਰਤੇ ਨੇ। ਅੱਜ ਇਹਨਾਂ ਨੇ ਜਿਹੜੇ ਬੱਚਿਆਂ ਨੂੰ ਮੁਫਤ ਕਿਤਾਬਾਂ, ਸਾਈਕਲ ਤੇ ਯੂਨੀਫਾਰਮ ਮਿਲਦੀ ਸੀ।